ਇਹ ਨੇ ਪਿੰਡ ਦੋਸਾਂਝ ਕਲਾਂ ਦੇ ਮਾਸਟਰ, ਮਾਸਟਰ ਲਵਲੀ, ਗੁੱਸੇ ਖੋਰ ਤੇ ਠਰਕੀ, ਪਰ ਦਿਲ ਦੇ ਬਹੁਤ ਚੰਗੇ ਨੇ।
Cause I'm a mother, cause I'm a mother, mother, cause I'm a mother, cause I'm a mother, cause I'm a mother.
ਫੇਰ ਕਹਿਣਾ ਸਰਕਾਰੀ ਸਕੂਲ ਦੇ ਮਾਸਟਰ ਪੜ੍ਹਾਉਂਦੇ ਨਹੀਂ। ਪੜ੍ਹਾਉਣਾ ਸਵਾਹ ਆ, ਨਿਆਣੇ ਟਾਈਮ ਤੇ ਆਉਂਦੇ ਨਹੀਂ, ਜੇ ਸਾਲੇ ਆਉਂਦੇ ਤਾਂ ਪੂਰੇ ਨਹੀਂ ਆਉਂਦੇ। ਅੱਜ ਘਰ ਦਾ ਕੋਈ ਨਹੀਂ ਸਾਲਾ ਸੱਤੇ, ਉੱਤੋਂ ਚਪੜਾਸੀ ਨਹੀਂ ਆਉਂਦਾ, ਘੰਟੀ ਸਾਲੀ ਆਪ ਵਜਾਉਣੀ ਪੈਂਦੀ ਹੈ। ਟਿਕ ਜਾ। ਇਹਨੇ 7ਵੀਂ ਜਮਾਤ ਦੇ ਵਿਦਿਆਰਥੀ ਨੁਣਾ ਤੇ ਬੰਟਾ, ਜਿਨ੍ਹਾਂ ਤੇ ਹਰ ਵੇਲੇ ਸਿੱਧੂ ਮੂਸੇਵਾਲੇ ਦਾ ਭੂਤ ਸਵਾਰ ਰਹਿੰਦਾ ਹੈ।
ਘਰੇ ਬਹਿ ਕੇ, ਘਰੇ ਬਹਿ ਕੇ
ਮਾਰੀਆਂ ਨੀ ਗੱਲਾਂ।
ਉਹ ਚੁੱਪ ਸਾਲਿਆ, ਮਾਸਟਰ ਅੱਜ ਪਹਿਲੀ ਆਇਆ ਲੱਗਦਾ, ਘਰ ਦੇ ਨੂੰ ਵੀ ਨਹੀਂ ਚੱਲਦੇ। ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਬੈਠੋ। ਸਾਲੇ ਵੱਡੇ ਆਏ ਮੂਸੇ ਵਾਲੇ ਦੇ ਚੇਲੇ, ਛਿੱਤਰ ਧੋਣੇ ਆਉਂਦੇ ਨੀ ਸਾਲੇ ਕਲਾਕਾਰੀਆਂ ਦੇ।
ਮਾਸਟਰ ਜੀ, ਕਲਾਕਾਰੀਆਂ ਅਸੀਂ ਕਰ ਲਵਾਂਗੇ, ਚਿੱਤੜ ਸਾਡੇ ਤੁਸੀਂ ਧੋਇਓ, ਤੁਹਾਨੂੰ ਕਿਹੜਾ ਧੋਣੇ ਨਹੀਂ ਆਉਂਦੇ।
ਇਹ ਆ 7ਵੀਂ ਜਮਾਤ ਦਾ ਵਿਦਿਆਰਥੀ ਦੂਣੀ, ਸੈਂਸੀਆਂ ਦਾ ਮੁੰਡਾ, ਜਿਹੜਾ ਕਰਨ ਔਜਲੇ ਨੂੰ ਆਪਣਾ ਉਸਤਾਦ ਮੰਨਦਾ ਹੈ।
ਯਾਰਾਂ ਵਾਲੇ ਯਾਰਾਂ ਵਾਲੇ ਬੋਲ ਨਾ ਕੁੜੇ, ਪਹਿਲੀਆਂ ਵੀ ਇਸੇ ਕੋਲੋਂ ਛੱਡੀਆਂ।
ਆ ਗਿਆ ਵੱਡਾ ਸਿੰਗਰ।
ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓਏ ਓਏ ਓਏ, ਬਾਜਾ ਬਾਜਾ, ਮੇਰੇ ਕੋਲੋਂ ਛਿੱਤਰ ਪਰੇਡ ਨਾ ਕਰਾ ਲਿਓ। ਜਿਹੜਾ ਆਉਂਦਾ ਸਾਲਾ ਗਾਣਾ ਦੁਆਲੇ ਹੋਈ ਜਾਂਦਾ।
ਮਾਸਟਰ ਜੀ, ਸਮੇਂ ਨਾਲ ਚੱਲਣਾ ਪੈਂਦਾ ਆ।
ਜ਼ਿਆਦਾ ਨਾ ਬੋਲੋ, ਹਾਜ਼ਰੀ ਲਵਾਓ ਆਪਣੀ। Roll number 1।
Master ਜੀ, ਉਹ ਨਹੀਂ ਆਇਆ।
ਕਿਉਂ ਕਹਿੰਦੀ ਆ?
ਮਾਸਟਰ ਜੀ, ਉਹਨੇ ਮਾਣੋ ਦਾ ਨਿਆਣਾ ਨਿੱਕਾ ਹੋਣ ਵਾਲਾ ਆ, ਤਾਂ ਉਹ ਉੱਥੇ ਗਿਆ ਆ।
ਮਾਣੋ ਕੌਣ ਆ?
ਉਹਨਾਂ ਦੀ ਕੁੱਤੀ ਆ ਜੀ।
ਸਾਲਿਆ ਸੂਣ ਵਾਲੀ ਨਹੀਂ ਕਹੇ ਹੁੰਦਾ, ਮੈਂ ਕਿਹਾ ਕੋਈ ਮਾਸੀ ਭੂਆ ਹੋਣੀ ਐ।
ਮਾਸਟਰ ਜੀ, ਇੱਕ ਗੱਲ ਪੁੱਛਣੀ ਸੀ।
ਹਾਂ ਪੁੱਤ, ਪੁੱਛ।
ਇਹ ਠਾਰਕ ਬਣਾਈ ਜਮਾਂਦਰੂ ਹੈ ਕਿ ਹੁਣੇ ਹੁਣੇ ਸ਼ੁਰੂ ਕੀਤਾ?
ਚੱਲ ਬਣ ਮੁਰਗਾ, ਘੋਰਦਾ ਤੇ ਨਾ ਮੈਂ ਠਰਕ।
ਮਾਸਟਰ ਜੀ, ਮੈਂ ਕਿਹੜਾ ਅੰਗਰੇਜ਼ੀ ਵਾਲੀ ਮੈਡਮ ਆ?
ਚੱਕਿਆ ਕੇ ਮੁਰਗਾ ਬਣ।
ਉਹ ਟਲ ਜਾਓ, ਟਲ ਜਾਓ, ਮੇਰੇ ਕੋਲੋਂ ਕਿਤੇ ਦੱਖੂ ਦਾਣੇ ਨਾ ਲੈ ਲਿਓ। ਅੱਗੇ ਬੋਲੋ। Roll number 2।
ਹਾਜ਼ਰ ਜੀ।
ਦੇਖ ਸਾਲੇ ਨੇ ਕਿੱਦਾਂ ਨੇਸਤੀ ਪਾਈ ਆ, ਨਹਾ ਕੇ ਆਇਆ ਕਰੋ।
ਮਾਸਟਰ ਜੀ, ਇਹਦੇ ਮਤਲਬ ਨਹਾਉਂਦੇ ਤੁਸੀਂ ਵੀ ਨਹੀਂ।
ਚੁੱਪ ਕਰ, ਰਾਤ ਥੋੜਾ ਲੇਟ ਸੁੱਤਾ ਸੀ ਮੈਂ।
ਸਾਵਾਂ ਸਕਦੇ ਆ ਮਾਸਟਰ ਜੀ, ਨਵਾਂ ਨਵਾਂ ਵਿਆਹ ਦਾ ਕਿਆ।
ਚੁੱਪ ਕਰ, ਅੱਗੇ ਆ ਜੀ, ਬੋਲੋ। Roll number 3।
ਉਹਨੇ ਨਹੀਂ ਆਉਣਾ ਜੀ, ਮੈਂ ਕੱਲ ਉਹਨਾਂ ਦੇ ਘਰੇ ਗਿਆ ਸੀ, ਕਹਿੰਦਾ ਮੈਂ ਨਹੀਂ ਆਉਣਾ।
ਕਿਉਂ, ਕੀ ਹੋਇਆ?
ਉਹ ਕਹਿੰਦਾ ਪੰਜਾਬੀ ਵਾਲੀ ਮੈਡਮ ਤੇ ਆਉਣਾ ਨਹੀਂ ਤੇ ਅੰਗਰੇਜ਼ੀ ਵਾਲੀ ਮੈਡਮ ਛੁੱਟੀਆਂ ਤੇ ਆ, ਤੇ ਕਹਿੰਦਾ ਮਾਸਟਰ ਦੇ ਮੱਥੇ ਲੱਗਣ ਨੂੰ ਦਿਲ ਨਹੀਂ ਕਰਦਾ।
ਨਹੀਂ ਆਉਣ ਦੇ ਸਾਲ ਨੂੰ ਕੱਢਦਾ ਜੀ ਆਸ਼ਕੀ ਵਾਲੇ ਭੂਤ। ਚੱਲ ਬੈਠ ਜਾ। Roll number 4।
ਉਹ ਤਾਂ ਜੀ ਮੇਰੇ ਨਾਲ ਲੜ ਪਿਆ ਕੱਲ, ਉਹਨੇ ਮੇਰੇ ਥੱਪੜ ਮਾਰਿਆ, ਮੈਂ ਇੱਟ ਚੱਕ ਲਈ, ਮੈਂ ਉਹਦੇ ਮਾਰੀ ਮੱਥੇ 'ਚ।
ਅੱਛਾ, ਫੇਰ ਪਾੜਤਾ ਮੱਥਾ?
ਕਿੱਥੇ ਜੀ, ਉਹ ਤਾਂ ਥੱਲੇ ਬਹਿ ਗਿਆ, ਉਹਦਾ ਵੱਡਾ ਭਰਾ ਪਿੱਛੇ ਖੜਾ, ਉਹਦੇ ਮੱਥੇ 'ਚ ਵੱਜੀ।
ਅੱਛਾ, ਫੇਰ?
ਫੇਰ ਜੀ ਪੂਰੇ 9 ਟਾਂਕੇ ਲੱਗੇ ਉਹਦੇ।
ਟਾਂਕੇ ਵੱਡੇ ਭਰਾ ਦੇ ਲੱਗੇ ਤੇ ਛੁੱਟੀ ਤੇ ਉਹ ਕਿਉਂ ਆ?
ਇਹ ਤਾਂ ਜੀ ਰੱਬ ਜਾਣੇ, ਮੈਂ ਨਾ ਜਾਣਾ ਫੇਰ ਕਦੋਂ।
ਮੈਂ ਨਾ ਜਾਣਾ ਫੇਰ ਕਦੋਂ ਹੋਣਗੀਆਂ।
ਉੱਠਣਾ ਪਊ ਮੈਨੂੰ, ਕਿੱਦਾਂ ਸਾਲਾ ਚੌਣਾ ਚਮਲਿਆ ਪਿਆ। ਟੱਕੇ ਬਜਾ। Roll number 5।
ਇੱਥੇ ਆ ਜੀ।
ਉਹ ਤੂੰ ਸਕੂਲ ਆਇਆ, ਭੂਆ ਦੇ ਨਹੀਂ ਆਇਆ? ਸਾਲੇ ਭੂਆ ਦਾ ਘਰੇ ਹੀ ਸਮਝ ਲੈ ਸਕੂਲ ਨੂੰ।
ਮੇਰੀ ਭੂਆ ਦਾ ਜੀ ਵਿਆਹ ਹੀ ਨਹੀਂ ਹੋਇਆ, ਉਹ ਤਾਂ ਸਾਡੇ ਨਾਲ ਘਰ ਰਹਿੰਦੀ ਆ।
ਉਹ ਤੂੰ ਚੁੱਪ ਕਰ ਜਾ, ਫੁੱਫੜ ਬਣਨ ਨੂੰ ਟਾਈਮ ਨਹੀਂ ਲੱਗਣਾ ਮੈਨੂੰ। Roll number 6।
ਕੋਈ ਨਹੀਂ ਆਇਆ ਜੀ।
ਮਾਸਟਰ ਜੀ, ਮੈਂ ਲਾਇਆ ਹਿਸਾਬ, ਤੁਸੀਂ ਕਦੇ ਦਿਮਾਗ ਵਰਤੇ ਨਹੀਂ। ਤਿੰਨ ਜਣੇ ਨਿਆਣੇ ਕਲਾਸ 'ਚ ਵਾ, ਇਹਨਾਂ ਦੀ ਹਾਜ਼ਰੀ ਦਾ ਕੰਮ ਨਿਬੇੜੋ, ਐਵੇਂ ਗੱਲਾਂ ਹੀ ਮਾਰਦੇ ਰਹਿੰਦੇ ਆ। ਅੱਧਾ ਦਿਨ ਤੁਸੀਂ ਹਾਜ਼ਰੀ 'ਚ ਕੱਢ ਦਿੰਦੇ ਆ, ਫੇਰ ਕਹਿਣਾ ਨਿਆਣੇ ਨਹੀਂ ਪੜ੍ਹਦੇ।
ਕਰ ਜਾ, ਇਹ ਵੀ ਜ਼ਰੂਰੀ ਹੈ ਕੰਮ। ਚਲੋ ਖੋਲੋ ਕਾਪੀਆਂ। ਉਹ ਬਾਂਟਿਆ ਆ, ਤੂੰ ਝੋਲੀ ਲੈ ਕੇ ਆਇਆ, ਸਾਰੇ ਇੱਥੇ ਖਾਦ ਪਾਉਣਾ।
ਹਾਂਜੀ ਮਾਸਟਰ ਜੀ। ਉਹ ਮਾਸਟਰ ਜੀ ਕੀ ਦੱਸੀਏ, ਕੱਲ ਜਦੋਂ ਮੈਂ ਸਕੂਲੋਂ ਘਰ ਨੂੰ ਜਾਂਦਾ ਪਿਆ ਸੀ, ਰਾਹ 'ਚ ਸੀ ਵਿਆਹ ਵਾਲੀ ਗੱਡੀ, ਉੱਥੇ ਪੈਸੇ ਸੁੱਟਦੇ ਪਏ ਸੀ। ਮੈਂ ਕਿਹਾ ਚੌਕ ਲਈਏ, ਕੁਝ ਖਾਵਾਂਗੇ। ਉਹਨਾਂ ਨੇ ਜੀ ਇੱਕ ਮੁੱਠ ਨਾਲੀ ਵੱਲੋਂ ਮਾਰੀ, ਫੇਰ ਨਾਲੀ ਵੱਲੋਂ ਮੈਂ ਦੌੜ ਪਿਆ ਜੀ, ਉੱਥੇ ਮੈਂ ਤਿਲਕ ਗਿਆ।
ਅੱਛਾ। ਓਏ
ਬੋਰੇ ਨੇ ਇਹਦਾ ਵਿੱਚ ਪੈਣਾ ਹੀ ਪੈਣਾ ਸੀ, ਨਾਲ ਮੇਰਾ ਮੂੰਹ ਮੱਥਾ ਵੀ ਨੀਲਾ ਹੋ ਗਿਆ।
ਤੁਹਾਡਾ ਔਖਾ, ਆਪਣੇ ਚੀਜ਼ਾਂ ਦਾ ਤੋਂ ਸਾਂਭ ਨਹੀਂ ਹੁੰਦੀਆਂ, ਕਰਨੀਆਂ ਸਾਲਿਆਂ ਨੇ ਪੜ੍ਹਾਈਆਂ। ਉਹ ਤੁਹਾਨੂੰ ਕੱਲ ਬਾਪ ਤੇ ਲੇਖ ਯਾਦ ਕਰਨ ਨੂੰ ਕਿਹਾ ਸੀ, ਕੀਤਾ?
ਹਾਂਜੀ ਮਾਸਟਰ ਜੀ।
ਉਹ ਦੂਣੀ, ਤੂੰ ਖੜਾ ਹੋ।
ਮੈਂ ਜੀ?
ਮੈਂ ਹੋ ਤੇਰਾ ਫੁੱਫੜ।
ਮਾਸਟਰ ਘਰ ਦੇ ਨਾ ਯਾਦ ਕਰੋ, ਦੁੱਖ ਲੱਗਦਾ।
ਕਿਉਂ ਲੱਗਦਾ?
ਭੂਆ ਵਾਲੀ ਜਿਹੜੀ ਆ।
ਸੁਣਦਾ ਵੀ ਨਹੀਂ ਆ ਗਏ।
ਮਾਸਟਰ ਜੀ, ਮੈਂ ਯਾਦ ਨਹੀਂ ਕੀਤਾ, ਮੈਂ ਦੇਖ ਕੇ ਸੁਣਾ ਦਵਾਂ।
ਚੱਲ ਚੱਲ, ਦੇਖ ਕੇ ਸੁਣਾ ਦੇ।
ਮੇਰਾ ਬਾਪ ਬਹੁਤ ਘੈਂਟ ਹੈ। ਉਹ ਉੱਚਾ ਲੰਮਾ ਗੱਭਰੂ ਜਵਾਨ ਹੈ। ਉਹ ਹੀਰੇ ਤੋਂ ਵਾਲ ਕਟਵਾਉਂਦਾ ਹੈ। ਉਹਦੀਆਂ ਦੋ ਲੱਤਾਂ ਤੇ ਦੋ ਬਾਹਾਂ ਹਨ। ਉਹਦੇ ਸਿਰ ਤੇ ਸਿੰਗ ਨਹੀਂ, ਵਾਲ ਹਨ, ਥੋੜੇ ਚਿੱਟੇ ਤੇ ਥੋੜੇ ਕਾਲੇ ਹਨ। ਉਹਦੇ ਦੋ ਕੰਨ ਹਨ, ਇੱਕ ਨੱਕ ਹੈ ਜਿਸ ਵਿੱਚ ਉਹ ਉਂਗਲ ਨਾਲ ਸ਼ਿਕਾਰ ਖੇਡਦੇ ਹਨ। ਉਹਨਾਂ ਨੇ ਇੱਕ ਸੋਨੇ ਦਾ ਦੰਦ ਵੀ ਲਗਵਾਇਆ ਹੈ। ਉਹ ਸਾਡੇ ਮਾਸਟਰ ਵਾਂਗ ਠਰਕੀ ਨਹੀਂ ਹੈ।
ਚੱਲ ਚੱਲ ਸੁਣਾ।
ਜਿੱਥੇ ਆਸ਼ਕੀ ਕਰਦਾ, ਹਿੱਕ ਠੋਕ ਕੇ ਕਰਦਾ ਹੈ। ਉਹ ਹਰ ਰੋਜ਼ ਸ਼ਾਮ ਨੂੰ ਦੋ ਪੈਗ ਲਾ ਕੇ ਆਂਢ ਗੁਆਂਢ ਦੀ ਮਾਂ ਭੈਣ ਇੱਕ ਕਰਦਾ ਹੈ।
ਮਾਸਟਰ ਜੀ, ਛੱਡੋ ਪਰ ਪੜ੍ਹਾਈ ਨੂੰ, ਅੱਜ ਤੁਸੀਂ ਕਦੇ ਨਿਆਣਿਆਂ ਨੂੰ ਮਨੋਰੰਜਨ ਵੀ ਕਰ ਲਿਆ ਕਰੋ।
ਨਾ ਮਨੋਰੰਜਨ ਤੁਹਾਨੂੰ ਸਾਰੇ ਇੱਥੇ ਚਿੱਤਰਹਾਰ ਖੋਲਦੇ ਆ।
ਮਾਸਟਰ ਜੀ, ਤੁਸੀਂ ਸਮਝੇ ਨਹੀਂ, ਕੋਈ ਗਾਣਾ ਪਾਣੀ ਗਵਾ ਲਓ।
ਨੁਣਿਆ, ਜੇ ਗਾਣਾ ਪਾਣੀ ਵਧੀਆ ਨਾ ਹੋਇਆ ਨਾ ਸਾਲੇ, ਮੈਂ ਪੜਾਉਣ ਲੱਗ ਜਾਣਾ। ਚੱਲ ਬੜੇ ਜਾ ਕੇ। ਉਹ ਚੱਲੋ ਬੰਟਿਆ, ਤੂੰ ਸੁਣਾ ਗਾਣਾ ਇੱਥੇ ਆ ਕੇ।
ਆ ਗਿਆ ਮਾਸਟਰ ਜੀ।
ਬਾਂਟਾ ਬਾਂਟਾ ਬਾਂਟਾ।
ਉਹ ਚਾਚ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ। ਉਹ ਚਾਚ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ।
ਉਹ ਟਲ ਜਾ ਟਲ ਜਾ, ਇੰਨੀਆਂ ਉੱਚੀਆਂ ਗੱਲਾਂ ਨਾ ਕਰ।
ਲੈ, ਇਹ ਵੀ ਵਾਲਾ ਮਾਸਟਰ ਜੀ, ਉਹ ਸੀਰੀਅਲ ਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਮਾੜੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਯਾਰ ਦੀ।
ਬਾਂਟੇ
ਬਹਿ ਜਾ ਕੇ, ਤਾਂ ਤੂੰ ਨਹੀਂ ਸਾਰੇ ਕੁਝ ਵੀ ਹੋਣਾ। ਉਹ ਦੁਨੀ ਸਾਲਾ ਚੂਹੇ ਖਾਈ ਜਾਂਦਾ।
ਹਾਂਜੀ। ਤੁਹਾਨੂੰ ਨਹੀਂ ਪਤਾ ਜੀ, ਇਹ ਚੂਹੇ ਨਹੀਂ, ਮੇਰੀ ਭੂਆ ਕਹਿੰਦੀ ਇਹ ਖੱਟਾ ਕਟੋਰੀ ਹੁੰਦੀ।
ਤੁਹਾਡੇ ਟੱਬਰ ਦਾ ਔਖਾ। ਗਾਣਾ ਸੁਣਾ ਕੇ ਇੱਥੇ।
ਆ ਗਿਆ ਜੀ। ਮਾਸਟਰ ਜੀ, ਮੈਂ ਸੁਣਾਉਣਾ ਤੁਹਾਨੂੰ ਇੱਕ ਬੰਦੇ ਵਾਲੀ ਗੱਲ।
ਸੁਣਾ ਸੁਣਾ।
ਇਹ ਤਾਂ ਸਾਲੀ ਐਵੇਂ ਲਗੌੜ ਇਕੱਠੀ ਹੋਈ ਹੈ।
ਓਏ, ਤੂੰ ਬੋਲਦਾ ਕਿੱਦਾਂ ਓਏ? ਕੜਾ ਨਾ ਲੈ ਲਈ ਮੇਰੇ ਕੋਲੋਂ, ਡਾਕੂਆਂ ਦਾ ਲਾਣਾ ਕਹਿੰਦੇ ਆ ਜੱਟਾਂ ਨੂੰ।
ਉਹ ਤੂੰ ਟਿਕ ਜਾ ਟਿਕ ਜਾ, ਮੇਰੇ ਤੋਂ ਦੰਦ ਨਾ ਬਣਾ ਲਈ ਸਾਲਾ ਡਾਕੂਆਂ ਦੇ ਲਾਣੇ ਦਾ। ਚੱਲੋ ਤੂੰ ਨਹੀਂ ਸੁਣਾ ਤੂੰ ਗਾਣਾ।
ਸੁਣਾਦਾ ਜੀ।
ਸੁਣਾ ਸੁਣਾ।
ਦੂਣੀ ਦੇ ਨਾਲ ਲੈ ਤੂੰ ਡਰੀਮ ਬੱਲੀਏ, ਖਾਂਦੇ ਉੱਠ ਤੜਕੇ ਨੇ ਫੀਮ ਬੱਲੀਏ, ਤੂੰ ਕੱਲਾ ਕਹਿਰਾ ਮੁੰਡਾ ਤੇਰੇ ਭਾਲਦੀ, ਮੇਰੇ ਨਾਲ ਸਹਿਸੀਆਂ ਦੀ ਟੀਮ ਬੱਲੀਏ।
ਓਏ ਓਏ, ਇੱਧਰ ਓਏ, ਚੱਲ ਸੁਣ ਕਹਾਂ ਤੈਨੂੰ ਸਾਲਾ ਫੀਮਾ ਮੈਂ। ਉਹ ਥੋੜੀ ਜਿਹੀ ਮੈਨੂੰ ਵੀ ਲਿਆ ਦੇ। ਕਿੱਥੋਂ ਲਿਆ ਲਿਆ ਖਾਂਦੇ ਰਹਿੰਦੇ ਹੋ, ਮੈਨੂੰ ਤਾਂ ਸਾਲੀ ਮਿਲਦੀ ਨਹੀਂ।
ਉਹ ਤਾਂ ਬਾਪੂ ਖਾਂਦਾ ਹੁੰਦਾ ਮੋਟੀ ਜੀ ਵੱਟ ਕੇ।
ਓਏ ਹੌਲੀ ਬੋਲ ਓਏ, ਗੱਲਾਂ ਪੜਦੇ ਵਾਲੀਆਂ ਹੁੰਦੀਆਂ ਆ।
ਠੀਕ ਹੈ ਜੀ।
ਮਾਸਟਰ ਜੀ, ਬਾਪੂ ਮੈਨੇ ਸ਼ਰਾਬ ਕੱਢੀ ਆ, ਜੇ ਫੀਮ ਕਿਤੇ ਨਹੀਂ ਮਿਲਦੀ ਤਾਂ ਉਹਨਾਂ ਕੰਮ ਚਲਾ ਲਓ।
ਨਾ ਸਾਲੇ ਮਾਸਟਰ ਨਾਲ ਨਸ਼ੇੜੀ ਲੱਗਦਾ, ਇੱਥੇ ਪੜ੍ਹਨ ਆਉਂਦੇ ਆ। ਜੇ ਨਸ਼ੇ ਦੀ ਗੱਲ ਕੀਤੀ, ਕੱਲੇ ਕੱਲੇ ਹੀ ਛੱਤਰ ਫੇਰੂ ਮੈਂ। ਕਹਿੰਦੇ ਐਕਟਿੰਗ ਆਉਂਦੀ ਆ?
ਮੈਨੂੰ ਆਉਂਦੀ ਆ ਜੀ, ਮੈਂ ਬੜੇ ਚਿੱਤਰ ਦੇਖੇ ਆ।
ਕਿਹੜੇ ਚਿੱਤਰਹਾਰ ਦੇਖੇ ਤੈਂ?
ਮੈਂ ਸਨੀ ਲਿਓਨੀ ਦੇ ਜੀ।
ਓਏ ਤੁਸੀਂ ਕਿਉਂ ਹੱਸੇ?
ਲੱਗ ਜੂ ਪਤਾ ਮਾਸਟਰ ਜੀ 2 ਮਿੰਟ ਤੱਕ।
ਚੱਲ ਦੇਖਦੇ ਆ।
ਕਰਾਂ ਮੈਡਮ ਨੇ?
ਕਰੋ।
ਪਰਾਂ ਪਰਾਂ ਓਏ, ਪਰਾਂ ਪਰਾਂ। ਲੈ ਲਾ ਮੈਂ ਲੈ ਲਾ ਐਸੀ ਹੂੰ ਲੈ।
ਹੋਰ ਕਰ, ਸਵਾਦ ਜਿਹਾ ਦੁਨੀ।
ਮਾਸਟਰ ਜੀ, ਸਾਲਾ ਚੁਗਣਾ ਛੱਡਦੇ ਨਹੀਂ ਤੁਸੀਂ।
ਤੂੰ ਚੁੱਪ ਕਰ ਜਾ ਓਏ, ਦੁਨੀ ਕਰ ਤੂੰ।
ਹਿੰਦੀ ਵਾਲੀ ਭੈਣ ਜੀ ਨੂੰ ਕਹਿ ਦਿਓ ਸਕੂਲ ਨੂੰ ਲਾ ਦੋ ਤਾਲਾ।
ਤਾਲਾ।
ਤਾਲਾ। ਅੰਗਰੇਜ਼ੀ ਵਾਲੀ ਮੈਡਮ ਨੂੰ ਵੀ ਕਹਿ ਦਿਓ ਸਕੂਲ ਨੂੰ ਲਾ ਲੈ ਤਾਲਾ।
ਤਾਲਾ।
ਤਾਲਾ ਮਾਰ ਡਾਲਾ। ਮਾਰ।